ਜੀ ਦੋਸਤੋ, ਸਾਰੇ ਦੋਸਤਾਂ ਦਾ ਦੁਆਬਾ ਰੇਡੀਓ ਦੇ ਮੰਚ ਉੱਤੇ ਨਿੱਘਾ ਸਵਾਗਤ ਹੈ ਤੇ ਅੱਜ ਦੀਆਂ ਦੇਸ਼ ਵਿਦੇਸ਼ ਦੀਆਂ ਖਬਰਾਂ ਦੀ ਸਾਂਝ ਪਾਉਂਦੇ ਹਾਂ। ਪੱਚੀ ਦਸੰਬਰ ਵੀਹ ਸੌ ਪੱਚੀ ਦਾ ਦਿਹਾੜਾ ਹੈ ਤੇ ਵੀਰਵਾਰ ਵਾਲਾ ਦਿਨ ਹੈ ਤੇ ਲਓ ਫਿਰ ਬਾਤ ਪਾਉਂਦੇ ਹਾਂ, ਸ਼ੁਰੂ ਕਰਦੇ ਹਾਂ ਅੱਜ ਦੀਆਂ ਦੇਸ਼ ਵਿਦੇਸ਼ ਦੀਆਂ ਖਬਰਾਂ ਦੀ। ਅਕਾਲ ਤਖ਼ਤ ਸਾਹਿਬ ਦੇ ਉੱਤੇ ਸਰਕਾਰੀ ਦਖਲ ਬਰਦਾਸ਼ਤ ਨਹੀਂ ਹੋ ਸਕਦੀ ਹੈ। ਕਰਨਲ ਬਾਠ ਉਹਨਾਂ ਦਾ ਕੇਸ ਜਿਹੜਾ ਹੈ ਉਹਦੇ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ ਤੇ ਹੰਟਰ ਬਾਇਡਨ ਦਾ ਜਿਹੜਾ ਵੱਡਾ ਇੱਕ ਇੰਟਰਵਿਊ ਹੋਇਆ ਉਹਦੇ ਵਿੱਚ ਧਮਾਕੇ ਉਹਨੇ ਕੀਤੇ ਨੇ, ਸ਼ਬਦੀ ਬੋਲ ਦੇ ਉੱਤੇ ਕੁਝ ਰਾਜ ਖੋਲ੍ਹੇ ਨੇ। ਐਪਸਟੀਨ ਫਾਈਲ ਜਿਹੜੀ ਹੈ ਉਹਦੇ ਦਸ ਲੱਖ ਤੋਂ ਵੱਧ ਨਵੇਂ ਦਸਤਾਵੇਜ਼ਾਂ ਨੇ ਅਮਰੀਕਾ ਦੇ ਵਿੱਚ ਜਿਹੜੀ ਹੈ ਹੋਰ ਵੀ ਤੜਥੱਲੀ ਜਿਹੜੀ ਮਚਾ ਕੇ ਰੱਖ ਦਿੱਤੀ ਹੈ। ਪੰਜਾਬ ਪੰਜਾਬ ਦੀਆਂ ਖਬਰਾਂ ਦੇ ਨਾਲ ਸ਼ੁਰੂਆਤ ਕਰਦੇ ਹਾਂ। ਅੱਜ ਦੀਆਂ ਪੰਜਾਬ ਦੀਆਂ ਖਬਰਾਂ ਸਭ ਤੋਂ ਪਹਿਲਾਂ ਕੀ ਕਹਿੰਦੀਆਂ ਨੇ। ਫਤਹਿਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਸ਼ੁਰੂ ਹੋਈ ਹੈ ਤੇ ਵੱਡੀ ਗਿਣਤੀ ਸੰਗਤ ਨੇ ਗੁਰਦੁਆਰਾ ਜੋਤੀ ਸਰੂਪ ਤੇ ਗੁਰਦੁਆਰਾ ਫਤਹਿਗੜ੍ਹ ਸਾਹਿਬ ਮੱਥਾ ਟੇਕਿਆ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਸਭਾ ਅੱਜ ਸ਼ੁਰੂ ਹੋਈ ਹੈ। ਇਸ ਮੌਕੇ ਵੱਡੀ ਗਿਣਤੀ ਸੰਗਤ ਸੂਬੇ, ਦੇਸ਼ ਤੇ ਵਿਦੇਸ਼ ਤੋਂ ਪੁੱਜੀ ਹੈ ਤੇ ਗੁਰਦੁਆਰਾ ਜੋਤੀ ਸਰੂਪ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿੱਚ ਮੱਥਾ ਟੇਕਿਆ ਹੈ। ਦੂਜੇ ਪਾਸੇ ਸ਼ਰਧਾਲੂਆਂ ਦੀ ਜਿਹੜੀ ਹੈ ਆਮਦ ਆਮਦ ਜਿਹੜੀ ਹੈ ਆਉਣ ਜਾਣ ਨੂੰ ਜਿਹੜਾ ਮੁੱਖ ਰੱਖਦਿਆਂ ਹੋਇਆਂ ਪੁਲਿਸ ਅਤੇ ਪ੍ਰਸ਼ਾਸਨ ਨੇ ਸੁਰੱਖਿਆ ਦੇ ਸਖਤ ਜਿਹੜੇ ਨੇ ਪ੍ਰਬੰਧ ਕੀਤੇ ਹੈ ਤੇ ਇਸੇ ਮੌਕੇ ਡਿਪਟੀ ਕਮਿਸ਼ਨਰ ਸੋਨਾ ਥਿੰਦ ਹੁਣਾਂ ਨੇ ਸੰਗਤ ਨੂੰ ਅਪੀਲ ਕੀਤੀ ਹੈ ਕਿ ਉਹ ਸ਼ਾਂਤੀ ਬਣਾਈ ਰੱਖ ਕੇ ਧਾਰਮਿਕ ਸਭਾ ਦੇ ਵਿੱਚ ਜਿਹੜਾ ਸ਼ਾਮਲ ਹੋਣ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿੱਚ ਅੱਜ ਸ਼ਹੀਦੀ ਸਭਾ ਦੇ ਪਹਿਲੇ ਦਿਨ ਅਖੰਡ ਪਾਠ ਆਰੰਭ ਹੋਏ, ਜਿਨ੍ਹਾਂ ਦੇ ਭੋਗ ਸਤਾਈ ਦਸੰਬਰ ਯਾਨੀ ਕਿ ਕੱਲ੍ਹ ਨੂੰ ਜਿਹੜੇ ਨੇ ਪਰਸੋਂ ਨੂੰ ਜਿਹੜੇ ਨੇ ਪੈਣਗੇ ਤੇ ਛੱਬੀ ਦਸੰਬਰ ਦੀ ਰਾਤ ਨੂੰ ਨੌ ਵਜੇ ਕਵੀ ਸਮਾਗਮ ਹੋਣਗੇ। ਸਤਾਈ ਦਸੰਬਰ ਨੂੰ ਸਵੇਰੇ ਨੌ ਵਜੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਵੇਗਾ ਤੇ ਜੋ ਦੁਪਹਿਰ ਬਾਰਾਂ ਵਜੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਿਹੜਾ ਵਿਖੇ ਪੁੱਜੇਗਾ, ਜਿੱਥੇ ਸੋਲਾਂ ਸਾਹਿਬ ਦੇ ਪਾਠ ਉਪਰੰਤ ਸਮਾਪਤੀ ਹੋਏਗੀ। ਟੋਡਰਮੱਲ ਦੀਵਾਨ ਹਾਲ ਦੇ ਵਿੱਚ ਅਠਾਈ ਦਸੰਬਰ ਤੱਕ ਦਿਨ ਰਾਤ ਧਾਰਮਿਕ ਦੀਵਾਨ ਸਜਣਗੇ। ਇਸ ਵਾਰ ਜਿਹੜਾ ਲੰਗਰਾਂ ਨੂੰ ਬਿਲਕੁਲ ਸਾਦਾ ਜਿਹੜਾ ਰੱਖਿਆ ਗਿਆ ਦੱਸਿਆ ਜਾ ਰਿਹਾ ਹੈ। ਦੂਸਰੇ ਪਾਸੇ ਸ਼ਹੀਦੀ ਜੋੜ ਮੇਲਾ ਜਿਹੜਾ ਸਰਕਾਰਾਂ ਦੇ ਰੋਲ ਨੇ, ਰੇਲਵੇ ਦੇ ਵੱਲੋਂ ਸਰਹਿੰਦ ਵਿਖੇ ਬਾਰਾਂ ਗੱਡੀਆਂ ਦੇ ਆਰਜੀ ਠਹਿਰ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ। ਰੇਲਵੇ ਨੇ ਸ਼ਹੀਦੀ ਜੋੜ ਮੇਲੇ ਲਈ ਸਰਹਿੰਦ ਵਿਖੇ ਬਾਰਾਂ ਰੇਲ ਗੱਡੀਆਂ ਦੇ ਆਰਜੀ ਠਹਿਰਾਓ ਦਾ ਜਿਹੜਾ ਸਟਾਪੇਜ ਜਿਹੜਾ ਉਹਦਾ ਐਲਾਨ ਕੀਤਾ ਹੈ। ਰੇਲ ਰਾਜ ਮੰਤਰੀ ਰਵਨੀਤ ਬਿੱਟੂ ਹੁਣਾਂ ਨੇ ਇੱਕ ਬਿਆਨ ਦੇ ਵਿੱਚ ਤੇ ਵੀਡੀਓ ਸੰਦੇਸ਼ ਦੇ ਰਾਹੀਂ ਇਸ ਦਾ ਐਲਾਨ ਅੱਜ ਕੀਤਾ ਹੈ। ਬਿੱਟੂ ਹੁਣਾਂ ਕਿਹਾ ਕਿ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਲੇ ਸ਼ਰਧਾਲੂਆਂ ਦੀ ਜਿਹੜੀ ਸਹੂਲਤ ਦੇ ਲਈ ਉੱਤਰੀ ਰੇਲਵੇ ਨੇ ਪੱਚੀ ਤੋਂ ਸਤਾਈ ਦਸੰਬਰ ਤੱਕ ਕਈ ਰੇਲ ਗੱਡੀਆਂ ਦੇ ਲਈ ਸਰਹਿੰਦ ਜੰਕਸ਼ਨ ਜਿਹੜਾ ਉਹਦੇ ਉੱਤੇ ਆਰਜੀ ਠਹਿਰਾਓ ਸ਼ੁਰੂ ਕੀਤਾ ਹੈ। ਇਹਨਾਂ ਦੇ ਵਿੱਚ Begampura express, Jallianwala Bagh express, Karmbhoomi express, new Tinsukia Amritsar express, Hirakud express ਤੇ golden temple mail, Durgiana express, Jammu Tawi Durg express ਜਿਹੜੀ ਹੈ ਤੇ ਸ਼ਾਨੇ ਪੰਜਾਬ ਐਕਸਪ੍ਰੈਸ ਸ਼ਾਮਲ ਜਿਹੜੀਆਂ ਨੇ ਹੋਣਗੀਆਂ।
ਕਰਨਲ ਬਾਠ ਕੇਸ ਦੀ ਗੱਲ ਕਰੀਏ ਤੇ ਸੀਬੀਆਈ ਦੇ ਵੱਲੋਂ ਮੋਹਾਲੀ ਕੋਰਟ ਦੇ ਵਿੱਚ ਅੱਜ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਸੀਬੀਆਈ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਹੋਏ ਹਮਲੇ ਦੇ ਮਾਮਲੇ 'ਚ ਬੁੱਧਵਾਰ ਨੂੰ ਜਿਹੜਾ ਕੱਲ੍ਹ ਬੀਤੇ 'ਚ ਮੋਹਾਲੀ ਅਦਾਲਤ 'ਚ ਪੰਜਾਬ ਪੁਲਿਸ ਦੇ ਚਾਰ ਮੁਲਜ਼ਮਾਂ ਸੌਰੀ ਮੁਲਾਜ਼ਮਾਂ ਚਾਰ ਮੁਲਾਜ਼ਮਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ। ਇਸਤਗਾਸਾ ਪੱਖ ਨੇ ਪੰਜਾਬ ਪੁਲਿਸ ਦੇ ਚਾਰ ਅਧਿਕਾਰੀਆਂ ਖਿਲਾਫ ਹੋਰਨਾਂ ਤੋਂ ਇਲਾਵਾ ਗੰਭੀਰ ਸੱਟਾਂ ਪਹੁੰਚਾਉਣ ਤੇ ਗਲਤ ਤਰੀਕੇ ਦੇ ਨਾਲ ਰੋਕਣ ਦੇ ਦੋਸ਼ ਲਗਾਏ ਨੇ। ਚਾਰਜ ਸ਼ੀਟ ਦੇ ਮੁਤਾਬਕ ਇੰਸਪੈਕਟਰ ਰੋਨੀ ਸਿੰਘ ਇਸ ਮਾਮਲੇ ਦੇ ਵਿੱਚ ਮੁੱਖ ਮੁਲਜ਼ਮ ਦੱਸਿਆ ਤੇ ਚਾਰਜ ਸ਼ੀਟ ਦੇ ਵਿੱਚ ਇਰਾਦਾ ਕਤਲ ਜਿਹੜਾ ਅਟੈਂਪਟ ਟੂ ਮਰਡਰ ਦੀ ਧਾਰਾ ਦਾ ਕੋਈ ਜ਼ਿਕਰ ਨਹੀਂ ਹੈ। ਪਟਿਆਲਾ ਪੁਲਿਸ ਨੇ ਇਸ ਤੋਂ ਪਹਿਲਾਂ ਚਾਰ ਇੰਸਪੈਕਟਰਾਂ, ਜਿਨ੍ਹਾਂ ਦੇ ਵਿੱਚ ਹੈਰੀ ਬੋਪਾਰਾਏ, ਰੋਨੀ ਸਿੰਘ ਅਤੇ ਹਰਜਿੰਦਰ ਢਿੱਲੋਂ ਸ਼ਾਮਲ ਸਨ, ਦੇ ਖਿਲਾਫ ਭਾਰਤੀ ਨਿਆਂ ਸਾਹਿਤ ਸੰਹਿਤਾ ਜਿਹੜੀ ਹੈ ਬੀ ਐਨ ਐਸ ਦੀਆਂ ਧਾਰਾਵਾਂ ਇੱਕ ਸੌ ਨੌ ਇਰਾਦਾ ਕਤਲ, ਤਿੰਨ ਸੌ ਦਸ, ਇੱਕ ਸੌ ਪਚਵੰਜਾ ਬਟਾ ਦੋ, ਇੱਕ ਸੌ ਸਤਾਰਾਂ ਬਟਾ ਦੋ ਤੇ ਦੋਵੇਂ ਸੇਵਾ ਜਿਹੜੀਆਂ ਨੇ ਸਵੈ ਇੱਛਾ ਦੇ ਨਾਲ ਸੱਟ ਪਹੁੰਚਾਉਣ ਦੇ ਨਾਲ ਸੰਬੰਧਿਤ ਨੇ, ਇੱਕ ਸੌ ਛੱਬੀ ਤੇ ਦੋ ਗਲਤ ਰੋਕਥਾਮ ਤੇ ਇੱਕ ਸੌ ਇਕਵੰਜਾ ਬਟਾ ਦੋ ਜਿਹੜੀਆਂ ਨੇ ਅਪਰਾਧਿਕ ਧਮਕੀ ਤਹਿਤ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਸੀ। ਬਾਅਦ ਦੇ ਵਿੱਚ ਇੱਕ ਹੋਰ ਇੰਸਪੈਕਟਰ ਨੂੰ ਬੀ ਐਨ ਐਸ ਦੀਆਂ ਜਿਹੜੀਆਂ ਧਾਰਾਵਾਂ ਦੋ ਸੌ ਨੜਿਨਵੇਂ ਤੇ ਇੱਕ ਸੌ ਇਕਾਨਵੇਂ ਦੇ ਤਹਿਤ ਨਮ- ਨਾਮਜ਼ਦ ਕਰ ਲਿਆ ਗਿਆ ਸੀ। ਇਹ ਕਥਿਤ ਘਟਨਾ ਤੇਰਾਂ ਤੇ ਚੌਦਾਂ ਮਾਰਚ ਦੀ ਦਰਮਿਆਨ ਰਾਤ ਨੂੰ ਵਾਪਰੀ ਸੀ ਪਟਿਆਲਾ ਵਿਖੇ ਤੇ ਜ- ਜਦੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦਾ ਪੁੱਤਰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਕੋਲ ਸੜਕ ਕਿਨਾਰੇ ਸਥਿਤ ਇੱਕ ਢਾਬੇ ਦੇ ਉੱਤੇ ਸਨ। ਪਰਿਵਾਰ ਨੇ ਦਾਅਵਾ ਕੀਤਾ ਕਿ ਜਦੋਂ ਉਹ ਆਪਣੀ ਕਾਰ ਦੇ ਬਾਹਰ ਖੜ੍ਹੇ ਖਾਣਾ ਖਾ ਰਹੇ ਸਨ ਤਾਂ ਸਿਵਲ ਕੱਪੜਿਆਂ ਦੇ ਵਿੱਚ ਕੁਝ ਪੁਲਿਸ ਜਿਹੜੇ ਮੁਲਾਜ਼ਮਾਂ ਨੇ ਉਹਨਾਂ ਦੇ ਕੋਲ ਆ ਕੇ ਕਰਨਲ ਨੂੰ ਆਪਣੀ ਗੱਡੀ ਹਟਾਉਣ ਦੇ ਲਈ ਕਿਹਾ ਤਾਂ ਜੋ ਉਹ ਆਪਣੀ ਗੱਡੀ ਪਾਰਕ ਕਰ ਸਕਣ। ਬਾਅਦ ਦੇ ਵਿੱਚ ਇੱਕ ਦਰਜਨ ਤੋਂ ਵੱਧ ਪੁਲਿਸ ਜਿਹੜੇ ਨੇ ਮੁਲਾਜ਼ਮਾਂ ਨੇ ਕਥਿਤ ਤੌਰ ਦੇ ਉੱਤੇ ਰਾਡਾਂ ਤੇ ਡੰਡਿਆਂ ਦੇ ਨਾਲ ਕਰਨਲ ਅਤੇ ਉਹਨਾਂ ਦੇ ਪੁੱਤਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ। ਦੂਸਰੇ ਪਾਸੇ ਐਸ ਜੀ ਪੀ ਸੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਉੱਤੇ ਰਾਜਨੀਤੀ ਕਰਨ ਦੀ ਬਜਾਏ ਦੋਸ਼ੀਆਂ ਦੇ ਉੱਤੇ ਕਾਰਵਾਈ ਦੇ ਲਈ ਸਰਕਾਰ ਦਾ ਸਹਿਯੋਗ ਕਰੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਇਹ ਗੱਲਬਾਤ ਕਹੀ ਹੈ। ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਤਲਬ ਕੀਤਾ ਜਾ ਸਕਦਾ ਹੈ ਅਕਾਲ ਤਖ਼ਤ ਸਾਹਿਬ ਦੇ ਉੱਤੇ, ਅਨੰਦਪੁਰ ਸਾਹਿਬ ਦੇ ਜਿਹੜੇ ਨੇ ਮੰਤਰੀ ਤੇ ਦੂਸਰੇ ਪਾਸੇ ਕੁਲਤਾਰ ਸਿੰਘ ਸੰਧਵਾਂ ਜਾਂ ਹੋਰ ਜਿਹੜੇ ਲੋਕ ਨੇ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਸ਼੍ਰੀ ਆਪਣੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮ ਹੋਣ ਦੇ ਗੰਭੀਰ ਮਸਲੇ ਦੇ ਉੱਤੇ ਸਿੱਖ ਸੰਗਤਾਂ ਨੂੰ ਜਿਹੜਾ ਹੈ ਜਾਣੂ ਕਰਵਾਉਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਰਾਜਨੀਤੀ ਕਰਨ ਦੀ ਬਜਾਏ ਦੋਸ਼ੀਆਂ ਤੇ ਉਹਨਾਂ ਦੇ ਸਰਪ੍ਰਸਤਾਂ ਦੇ ਖਿਲਾਫ ਕਾਰਵਾਈ ਦੇ ਲਈ ਪੰਜਾਬ ਸਰਕਾਰ ਦਾ ਪੂਰਾ ਸਹਿਯੋਗ ਦੇਵੇ। ਸਪੀਕਰ ਸੰਧਵਾਂ ਉਹਨਾਂ ਨੇ ਕਿਹਾ ਕਿ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਪਾਵਨ ਸਰੂਪ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਜਾਣ ਦੀ ਘਟਨਾ ਨੇ ਸੰਸਾਰ ਭਰ ਦੀ ਸਿੱਖ ਸੰਗਤ ਨੂੰ ਧੁਰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਸੀ, ਤਾਂ ਫਿਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ ਦਾ ਵਿਰੋਧ ਐਸ ਜੀ ਪੀ ਸੀ ਵੱਲੋਂ ਕਿਉਂ ਕੀਤਾ ਜਾ ਰਿਹਾ ਹੈ?
ਵੈਸੇ ਚੱਲ ਤਾਂ ਇਹਨਾਂ ਦੀ ਵੀ ਪੋਲੀਟਿਕਸ ਰਹੀ ਹੈ, ਪਹਿਲਾਂ ਕਿੱਥੇ ਸੀਗੇ ਤੇ ਹੁਣ ਜਿਹੜਾ ਚੋਣਾਂ ਸਿਰ ਦੇ ਉੱਤੇ ਆ ਚੱਲੀਆਂ ਨੇ ਤੇ ਹੁਣ ਇਹ ਮੁੱਦੇ ਜਿਹੜੇ ਨੇ ਉਠਾ ਰਹੇ ਨੇ। ਉਹਨਾਂ ਸਪਸ਼ਟ ਕੀਤਾ ਕਿ ਗੁਰੂ ਸਾਹਿਬ ਦੇ ਨਾਲ ਜੁੜੇ ਮਸਲਿਆਂ ਦੇ ਵਿੱਚ ਕੋਈ ਵੀ ਰਾਜਨੀਤੀ ਨਹੀਂ ਕੀਤੀ ਜਾਵੇਗੀ, ਪਰ ਗੁਰੂ ਦੋਖੀਆਂ ਖਿਲਾਫ ਗੁਰੂ ਸਾਹਿਬ ਦੇ ਵੱਲੋਂ ਬਖਸ਼ਿਸ਼ ਤਾਕਤ ਦੀ ਜਿਹੜੀ ਸੰਵਿਧਾਨਕ ਅਤੇ ਯੋਗ ਵਰਤੋਂ ਜ਼ਰੂਰ ਕੀਤੀ ਜਾਵੇਗੀ। ਸਪੀਕਰ ਉਹਨਾਂ ਨੇ ਦੋਸ਼ ਲਗਾਇਆ ਕਿ ਐਸਜੀਪੀਸੀ ਦੇ ਵੱਲੋਂ ਵੱਖ-ਵੱਖ ਗੁਰੂ ਘਰਾਂ ਤੇ ਗੁਰੂ ਦੀ ਗੋਲਕ ਦੀ ਦੁਰਵਰਤੋਂ ਕਰਦਿਆਂ ਪੰਜਾਬ ਸਰਕਾਰ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਦੇ ਵਿੱਚ ਦਰਜ ਕੀਤੀ ਐਫ ਆਈ ਆਰ ਸੰਬੰਧੀ ਸੰਗਤਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸਰਕਾਰ ਸਿੱਖ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇ ਰਹੀ ਹੈ। ਉਹਨਾਂ ਕਿਹਾ ਕਿ ਐਸਜੀਪੀਸੀ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਜਿਹੜਾ ਆਖਰ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਗਏ ਨੇ। ਸਪੀਕਰ ਸੰਧਵਾਂ ਹੋਰਾਂ ਨੇ ਸਵਾਲ ਉਠਾਏ ਕਿ ਗੁੰਮਸ਼ੁਦਾ ਸਰੂਪਾਂ ਦੇ ਮਸਲੇ ਤੇ ਮੰਗ ਪੱਤਰ ਰਾਹੀਂ ਐਕਸ਼ਨ ਦੀ ਮੰਗ ਕਰਨ ਵਾਲਿਆਂ ਸੰਗਤਾਂ ਦੇ ਉੱਤੇ ਟਾਸਕ ਫੋਰਸ ਦੇ ਵੱਲੋਂ ਹਮਲੇ ਕਿਸੇ ਦੇ ਇਸ਼ਾਰੇ ਦੇ ਉੱਤੇ ਕਰਵਾਏ ਗਏ ਤੇ ਲਗਭਗ ਪੰਜ ਸਾਲਾਂ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਚੱਲ ਰਹੇ ਸ਼ਾਂਤਮਈ ਮੋਰਚੇ ਨੂੰ ਤਸੱਲੀ ਬਖਸ਼ ਜਵਾਬ ਦੇ ਕੇ ਖਤਮ ਕਰਨ ਤੋਂ ਕਿਸ ਨੇ ਰੋਕਿਆ। ਉਹਨਾਂ ਕਿਹਾ ਕਿ ਮਿਆਦ ਪੂਰੀ ਕਰ ਚੁੱਕੀ ਐਸਜੀਪੀਸੀ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਸਫਲ ਰਹੀ ਹੈ, ਜਿਸ ਦੇ ਕਾਰਨ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਪੰਜਾਬ ਸਰਕਾਰ ਨੂੰ ਸਖਤ ਕਦਮ ਚੁੱਕਣੇ ਪਏ ਨੇ। ਉਹਨਾਂ ਕਿਹਾ ਕਿ ਆਮ ਸਿੱਖ ਸੰਗਤ ਸਰਕਾਰ ਦੀ ਕਾਰਵਾਈ ਦੀ ਸ਼ਲਾਘਾ ਕਰ ਰਹੀ ਹੈ, ਪਰ ਦੂਸਰੇ ਪਾਸੇ ਕਹਿੰਦੇ ਭਾਈ ਤੁਸੀਂ ਇਹਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਜਾਂ ਅਸੀਂ ਪੋਲੀਟਿਕਸ ਨਹੀਂ ਕਰਨੀ, ਤੇ ਦੂਸਰੇ ਪਾਸੇ ਆਪ ਕਹਿ ਰਹੇ ਨੇ ਸੰਧਵਾਂ ਸਾਹਿਬ ਕਿ ਸਰਕਾਰ ਦੀ ਜਿਹੜੀ ਕਾਰਵਾਈ ਦੀ ਜੋ ਕਰ ਰਹੀ ਹੈ ਉਹ ਸ਼ਲਾਘਾ ਕਰ ਰਹੇ ਨੇ ਲੋਕ ਤੇ ਸੰਗਤ ਜਿਹੜੀ ਹੈ, ਪਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਧਿਰ ਜਿਹੜੀ ਹੈ ਦੋਸ਼ੀਆਂ ਨੂੰ ਬਚਾਉਣ ਦੇ ਲਈ ਗੁਰੂ ਦੀ ਗੋਲਕ ਦੀ ਦੁਰਵਰਤੋਂ ਕਰ ਰਹੀ ਹੈ। ਪੰਜਾਬ ਦੇ ਖੇਡ ਢਾਂਚੇ ਐਲਾਨ ਕੀਤੇ ਗਏ ਨੇ, ਜੂਨ ਵੀਹ ਸੌ ਛੱਬੀ ਤੱਕ ਤਿਆਰ ਹੋਣਗੇ ਕਹਿੰਦੇ ਤਿੰਨ ਹਜ਼ਾਰ ਸੌ ਪੇਂਡੂ ਸਟੇਡੀਅਮ। ਮਾਨ ਸਾਹਿਬ ਨੇ ਗੱਲਬਾਤ ਕੀਤੀ ਹੈ। ਖੇਡਾਂ ਤੇ ਯੁਵਕ ਸੇਵਾਵਾਂ ਵਿਭਾਗ ਦੀ ਸਮੀਖਿਆ ਮੀਟਿੰਗ ਦੇ ਦੌਰਾਨ ਉਹਨਾਂ ਦੱਸਿਆ ਕਿ ਇਹਨਾਂ ਸਟੇਡੀਅਮਾਂ ਦੇ ਉੱਤੇ ਲਗਭਗ ਇੱਕ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਖਰਚ ਕੀਤੇ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਸਪਸ਼ਟ ਕੀਤਾ ਕਿ ਸਰਕਾਰ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਨਸ਼ਿਆਂ ਦੀ ਲਾਹਨਤ ਤੋਂ ਦੂਰ ਕਰਕੇ ਖੇਡਾਂ ਵੱਲ ਮੋੜਨਾ ਹੈ। ਇਹਨਾਂ ਸਟੇਡੀਅਮਾਂ ਦੇ ਵਿੱਚ ਚਾਰ ਦੀਵਾਰੀ gate, jogging track, volleyball court ਅਤੇ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਮਾਨ ਸਾਹਿਬ ਨੇ ਕਿਹਾ ਕਿ ਸੂਬੇ ਦੇ ਵਿੱਚ ਲਗਭਗ ਤਿੰਨ ਹਜ਼ਾਰ ਥਾਵਾਂ ਦੇ ਉੱਤੇ ਅਤੀ ਆਧੁਨਿਕ ਜਿੰਮ ਸਥਾਪਿਤ ਕੀਤੇ ਜਾਣਗੇ ਤੇ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਸਤਾਰਾਂ ਹਜ਼ਾਰ ਖੇਡ ਕਿੱਟਾਂ ਵੰਡੀਆਂ ਜਾਣਗੀਆਂ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਸੈਕਟਰ ਬਤਾਲੀ ਏ ਦੇ ਵਿੱਚ ਤਰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਯੁਵਾ ਭਵਨ ਬਣਾਇਆ ਜਾਵੇਗਾ, ਜਿਸ ਦੇ ਵਿੱਚ ਦੋ ਸੌ ਨੌਜਵਾਨਾਂ ਦੇ ਲਈ ਹੋਸਟਲ ਅਤੇ ਚਾਰ ਸੌ ਦੀ ਸਮਰੱਥਾ ਵਾਲਾ ਆਡੀਟੋਰੀਅਮ ਹੋਏਗਾ। ਸੂਬੇ ਦੇ ਨੌ ਜੰਗਲੀ ਖੇਤਰਾਂ 'ਚ ਦਸ ਹਜ਼ਾਰ ਨੌਜਵਾਨਾਂ ਲਈ ਟਰੈਕਿੰਗ ਐਡਵੈਂਚਰ ਅਤੇ ਟੀਮ ਐਕਟੀਵਿਟੀ ਕੈਂਪ ਵੀ ਜਿਹੜੇ ਲਗਾਏ ਜਾਣਗੇ। ਡਿਜੀਟਲ ਖੇਡ ਪੋਰਟਲ ਹੋਵੇਗਾ ਲਾਂਚ। ਨਾਲ ਪੰਜਾਬ ਸਰਕਾਰ ਜਲਦੀ ਹੀ ਇੱਕ ਵਿਆਪਕ ਖੇਡ ਪੋਰਟਲ ਲਾਂਚ ਕਰਨ ਜਾ ਰਹੀ ਹੈ। ਇਸ ਪੋਰਟਲ ਦੇ ਰਾਹੀਂ ਖਿਡਾਰੀ ਸਿਰਫ ਇੱਕ ਕਲਿੱਕ ਦੇ ਨਾਲ ਖੇਡੀਆਂ ਖਿਡਾਰੀਆਂ ਦੀ ਰਜਿਸਟਰੀ ਤੇ ਆਨਲਾਈਨ ਗ੍ਰੇ ਜਿਹੜੀ ਹੈ gradation, ground reservation, e certificate, pension ਅਤੇ ਸਕਾਲਰਸ਼ਿਪ ਵਰਗੀਆਂ ਸਹੂਲਤਾਂ ਹਾਸਲ ਕਰ ਸਕਣਗੇ। ਮਾਨ ਸਾਹਿਬ ਨੇ ਕਿਹਾ ਕਿ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਸਟੇਡੀਅਮਾਂ ਦੀ ਉਸਾਰੀ ਦੇ ਦੌਰਾਨ ਕੰਮ ਦੀ ਗੁਣਵੱਤਾ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ ਤੇ ਸਾਰੇ ਕੰਮ ਮਿੱਥੇ ਸਮੇਂ ਦੇ ਅੰਦਰ ਅੰਦਰ ਕਹਿੰਦੇ ਪੂਰੇ ਕੀਤੇ ਜਾਣ। ਅਰਾਵਲੀ ਪਹਾੜੀਆਂ ਦੀ ਗੱਲ ਕਰੀਏ ਤੇ ਕੁਦਰਤੀ ਕੰਧ ਦੀ ਹੋਂਦ ਦੇ ਉੱਤੇ ਮੰਡਰਾ ਰਿਹਾ ਖਤਰਾ, ਕਾਫੀ ਲੋਕ ਇਹਦੇ ਅਗੇਂਸਟ ਵੀ ਚੱਲ ਰਹੇ ਨੇ ਤੇ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਜਿਹੜੀ ਹੈ ਸਾਰਾ ਕੁਝ ਜਾਂਦਾ ਹੈ, ਕਿ ਬਚਾਇਆ ਜਾਂਦਾ ਹੈ ਕਿ ਉਜਾੜਿਆ ਜਾਂਦਾ ਹੈ। ਪ੍ਰਧਾਨ ਮੰਤਰੀ ਦੀ ਵਾਤਾਵਰਣ ਦੇ ਬਾਰੇ ਗਲੋਬਲ ਟਾਕ ਅਤੇ ਲੋਕਲ ਵਾਕ ਵਿਚਾਲੇ ਕੋਈ ਸੰਬੰਧ ਨਹੀਂ ਹੈ, ਕਾਂਗਰਸ ਨੇ ਅੱਜ ਬਿਆਨ ਦਿੱਤਾ ਹੈ। ਕਾਂਗਰਸ ਨੇ ਵੀਰਵਾਰ ਨੂੰ ਅੱਜ ਦਾਅਵਾ ਕੀਤਾ ਕਿ ਅਰਾਵਲੀ ਪਹਾੜੀਆਂ ਦੀ ਨਵੀਂ ਪਰਿਭਾਸ਼ਾ ਦੇ ਤਹਿਤ ਨੱਬੇ ਫੀਸਦੀ ਤੋਂ ਵੱਧ ਅਰਾਵਲੀ ਖੇਤਰ ਸੁਰੱਖਿਅਤ ਨਹੀਂ ਰਹੇਗਾ ਤੇ ਇਸ ਨੂੰ ਮਾਈਨਿੰਗ ਦੇ ਅਤੇ ਹੋਰ ਗਤੀਵਿਧੀਆਂ ਦੇ ਲਈ ਖੋਲ੍ਹ ਦਿੱਤਾ ਜਾਏਗਾ। ਐਕਸ ਦੇ ਉੱਤੇ ਇੱਕ ਪੋਸਟ ਦੇ ਵਿੱਚ ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਕਿਹਾ ਕਿ ਜਦੋਂ ਵਾਤਾਵਰਣ ਦੀਆਂ ਚਿੰਤਾਵਾਂ ਦੀ ਗੱਲ ਆਉਂਦੀ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗਲੋਬਲ ਟਾਕ, ਵਿਸ਼ਵ ਪੱਧਰੀ ਗੱਲਾਂ ਤੇ ਲੋਕਲ ਵਾਕ, ਸਥਾਨਕ ਕਾਰਵਾਈ ਵਿਚਕਾਰ ਕੋਈ ਸੰਬੰਧ ਨਹੀਂ ਹੈ। ਤੇ ਇਸੇ ਤਰ੍ਹਾਂ ਜਿਹੜਾ ਅੱਗੇ ਗੱਲ ਕਰੀਏ ਕ੍ਰਿਸਮਸ ਦੀ, ਪ੍ਰਧਾਨ ਮੰਤਰੀ ਦਿੱਲੀ ਦੇ ਚਰਚ ਦੇ ਵਿੱਚ ਅੱਜ ਪ੍ਰਾਰਥਨਾ ਦੇ ਉੱਤੇ ਪੁੱਜੇ ਹੈ ਇੰਡੀਆ ਦੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਇੱਥੇ ਜਿਹੜਾ ਕੈਥੀਡਰਲ ਚਰਚ ਆਫ ਦਾ ਜਿਹੜਾ ਰਿਡੈਪਸ਼ਨ ਦੇ ਵਿੱਚ ਜਿਹੜਾ ਕ੍ਰਿਸਮਸ ਦੀ ਸਵੇਰ ਦੀ ਪ੍ਰਾਰਥਨਾ ਸੇਵਾ ਦੇ ਵਿੱਚ ਸ਼ਿਰਕਤ ਕੀਤੀ ਹੈ। ਇਸ ਮੌਕੇ ਦਿੱਲੀ ਅਤੇ ਉੱਤਰੀ ਭਾਰਤ ਤੋਂ ਆਏ ਕ੍ਰਿਸਚਨ ਭਾਈਚਾਰੇ ਦੇ ਵੱਡੇ ਜੱਥੇ ਨੇ ਭਾਗ ਲਿਆ। ਸੇਵਾ ਦੇ ਦੌਰਾਨ ਦਿੱਲੀ ਦੇ bishop Right Rev Doctor Paul Swarup ਦੇ ਵੱਲੋਂ ਪ੍ਰਧਾਨ ਮੰਤਰੀ ਦੇ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਗਈ। ਮੋਦੀ ਹੋਣਾਂ ਨੇ ਐਕਸ ਦੇ ਉੱਤੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਦਿੱਲੀ ਦੇ ਇਸ ਚਰਚ ਦੇ ਵਿੱਚ ਜਿਹੜਾ ਆਫ Cathedral Church of the Redemption ਦੇ ਵਿੱਚ ਕ੍ਰਿਸਮਸ ਦੀ ਸਵੇਰ ਦੀ ਪ੍ਰਾਰਥਨਾ ਸੇਵਾ ਦੇ ਵਿੱਚ ਸ਼ਾਮਲ ਹੋਇਆ ਤੇ ਇਹ ਸੇਵਾ ਪਿਆਰ, ਸ਼ਾਂਤੀ ਤੇ ਕਰੁਣਾ ਦੇ ਸਦੀਵੀ ਸੁਨੇਹੇ ਨੂੰ ਦਰਸਾਉਂਦੀ ਸੀ। ਕ੍ਰਿਸਮਸ ਦੀ ਸਾਡੇ ਸਮਾਜ ਦੇ ਵਿੱਚ ਸਦਭਾਵਨਾ ਤੇ ਚੰਗਿਆਈ ਨੂੰ ਪ੍ਰੇਰਿਤ ਕਰੇ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਕ੍ਰਿਸਮਸ ਮੌਕੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ, ਯਾਨੀ ਕਿ ਵਧਾਈ ਦਿੱਤੀ ਹੈ ਤੇ ਪਿਛਲੇ ਕੁਝ ਸਾਲਾਂ ਤੋਂ ਪ੍ਰਧਾਨ ਮੰਤਰੀ ਮੋਦੀ ਨਿਯਮਤ ਤੌਰ ਦੇ ਉੱਤੇ ਕ੍ਰਿਸਚਨ ਭਾਈਚਾਰੇ ਦੇ ਨਾਲ ਜੁੜੇ ਕਾਰਜਕ੍ਰਮਾਂ ਦੇ ਵਿੱਚ ਸ਼ਾਮਲ ਹੁੰਦੇ ਆ ਰਹੇ ਨੇ। ਈਸਟਰ ਵੀਹ ਸੌ ਤੇਈ ਦੇ ਦੌਰਾਨ ਉਹਨਾਂ ਨੇ ਦਿੱਲੀ ਦੀ ਦੇ ਜਿਹੜਾ ਸੈਕਰਡ ਹਾਰਟ ਕੈਥੀਡਰਲ ਕੈਥੀਡਰਲ ਦੇ ਵਿੱਚ ਇੱਕ ਕਾਰਜਕ੍ਰਮ ਦੇ ਵਿੱਚ ਜਿਹੜਾ ਭਾਗ ਲਿਆ ਸੀ।
ਕ੍ਰਿਸਮਸ ਵੀਹ ਸੌ ਤੇਈ ਦੇ ਮੌਕੇ ਉਹਨਾਂ ਨੇ ਦਿੱਲੀ ਦੇ ਸੱਤ ਲੋਕ ਕਲਿਆਣ ਮਾਰਗ ਸਥਿਤ ਆਪਣੇ ਨਿਵਾਸ ਦੇ ਉੱਤੇ ਇੱਕ ਪ੍ਰੋਗਰਾਮ ਦੀ ਮੇਜ਼ਬਾਨੀ ਵੀ ਕੀਤੀ ਸੀ। ਇਸ ਦੇ ਦਰਮਿਆਨ ਉਪ ਰਾਸ਼ਟਰਪਤੀ ਸੀ ਪੀ ਰਾਧਾਕ੍ਰਿਸ਼ਨ ਨੇ ਵੀ ਕ੍ਰਿਸਮਸ ਮੌਕੇ ਲੋਕਾਂ ਨੂੰ ਵਧਾਈ ਦਿੱਤੀ ਹੈ। ਦੂਸਰੇ ਪਾਸੇ ਕਾਸ਼ ਉਹ ਮਰ ਜਾਵੇ। ਇੰਟਰਨੈਸ਼ਨਲ ਖਬਰਾਂ ਦੇ ਉੱਤੇ ਝਾਤ ਮਾਰਦੇ ਹਾਂ। ਕ੍ਰਿਸਮਸ ਦੇ ਮੌਕੇ ਵਲਾਦੀਮੀਰ Zelensky ਨੇ ਮੰਗੀ ਹੈ ਕਿਸ ਦੀ ਮੌਤ ਦੀ ਦੁਆ। ਯੂਕਰੇਨ ਦੇ ਰਾਸ਼ਟਰਪਤੀ ਜਿਹੜੇ ਨੇ ਵਲੋਦੀਮੀਰ Zelensky ਨੇ ਕ੍ਰਿਸਮਸ ਦੀ ਸ਼ਾਮ ਤੇ ਇੱਕ ਵੀਡੀਓ ਸਾਂਝਾ ਕੀਤਾ ਹੈ। ਵੀਡੀਓ ਦੇ ਵਿੱਚ Zelensky ਨੇ ਰੂਸ ਅਤੇ ਯੂਕਰੇਨ ਵਿਚਕਾਰ ਚੱਲ ਰਹੇ ਟਕਰਾਅ ਦਾ ਜ਼ਿਕਰ ਕੀਤਾ ਤੇ ਕਿਹਾ ਕਿ ਇਹ ਯੁੱਧ ਦੇ ਵਿਚਕਾਰ ਯੂਕਰੇਨ ਦਾ ਚੌਥਾ ਕ੍ਰਿਸਮਸ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ Zelensky ਨੇ ਇੱਕ ਵੀਡੀਓ ਸ਼ੇਅਰ ਕੀਤਾ ਜਿਸ ਦੇ ਵਿੱਚ ਉਹਨਾਂ ਕਿਹਾ ਕਿ ਹਰ ਰੋਜ਼ ਅਸੀਂ ਚਾਹੁੰਦੇ ਹਾਂ ਕਿ ਉਹ ਮਰ ਜਾਂਦਾ। Zelensky ਨੇ ਕਿਸੇ ਦਾ ਨਾਮ ਨਹੀਂ ਲਿਆ ਇਹਦੇ ਵਿੱਚ, ਪਰ ਉਹਨਾਂ ਦੇ ਸ਼ਬਦਾਂ ਤੋਂ ਪਤਾ ਲੱਗਦਾ ਹੈ ਕਿ ਉਹ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਵੱਲ ਇਸ਼ਾਰਾ ਕਰ ਰਹੇ ਸਨ। ਰੂਸ ਯੂਕਰੇਨ ਜੰਗ ਦੇ ਬਾਰੇ Zelensky ਨੇ ਕਿਹਾ ਕਿ ਰੂਸ ਨੇ ਸਾਨੂੰ ਕਿੰਨਾ ਵੀ ਦੁੱਖ ਦਿੱਤਾ ਹੋਵੇ, ਉਹ ਉਸ ਚੀਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣ ਜਾਂ ਬੰਬਾਰੀ ਕਰਨ ਦੇ ਸਮਰੱਥ ਨਹੀਂ ਹੈ ਜੋ ਸਾਡੇ ਲਈ ਸਭ ਤੋਂ ਮਹੱਤਵਪੂਰਨ ਹੈ। ਇਹ ਹੈ ਸਾਡਾ ਯੂਕਰੇਨੀ ਦਿਲ, ਇੱਕ ਦੂਜੇ ਦੇ ਵਿੱਚ ਸਾਡਾ ਵਿਸ਼ਵਾਸ ਤੇ ਸਾਡੀ ਏਕਤਾ। ਯੂਕਰੇਨ ਦੇ ਰਾਸ਼ਟਰਪਤੀ ਨੇ ਆਪਣੇ ਦੇਸ਼ ਵਾਸੀਆਂ ਦੇ ਲਈ ਪ੍ਰਾਰਥਨਾ ਕਰਦੇ ਹੋਏ ਕਿਹਾ ਕਿ ਜਦੋਂ ਅਸੀਂ ਪਰਮਾਤਮਾ ਵੱਲ ਮੁੜਦੇ ਹਾਂ ਤਾਂ ਅਸੀਂ ਨਿਸ਼ਚਿਤ ਤੌਰ ਦੇ ਉੱਤੇ ਕੁਝ ਵੱਡਾ ਮੰਗਦੇ ਹਾਂ। ਅਸੀਂ ਯੂਕਰੇਨ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਹਰ ਚੀਜ਼ ਦੇ ਲਈ ਲੜਦੇ ਹਾਂ। ਅਸੀਂ ਇਸ ਦੇ ਲਈ ਪ੍ਰਾਰਥਨਾ ਕਰਦੇ ਹਾਂ, ਅਸੀਂ ਇਸ ਦੇ ਹੱਕਦਾਰ ਹਾਂ। ਦੂਸਰੇ ਪਾਸੇ ਹੰਟਰ ਬਾਈਡਨ ਦਾ ਪੋਡਕਾਸਟ ਜਿਹੜਾ ਉਹਨੇ ਚਲਾ ਦਿੱਤਾ ਹੈ ਪਰਮਾਣੂ। ਓਬਾਮਾ ਦੇ ਕਾਰਨ ਕਹਿੰਦੇ ਸਿਰ ਚੜ੍ਹਿਆ ਇੱਕ ਸੌ ਚੌਂਤੀ ਕਰੋੜ ਦਾ ਕਰਜ਼ਾ। ਪਿਤਾ ਦੀ ਅਫਗਾਨ ਨੀਤੀ ਨੂੰ ਵੀ ਦੱਸਿਆ ਉਹਨੇ ਮਹਾਂ ਫੇਲ। ਅਮਰੀਕੀ ਸਿਆਸਤ ਦੇ ਵਿੱਚ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਅਤੇ ਉਹਨਾਂ ਦਾ ਪਰਿਵਾਰ ਅਕਸਰ ਡੋਨਲਡ ਟਰੰਪ ਅਤੇ ਰਿਪਬਲਿਕਨ ਨੇਤਾਵਾਂ ਦੇ ਨਿਸ਼ਾਨੇ ਉੱਤੇ ਰਹਿੰਦਾ ਹੈ। ਬਾਈਡਨ ਦੇ ਕਦੇ ਤੰਜ ਬਾਈਡਨ ਤੇ ਕੱਸੇ ਤੰਜ ਦੇ ਉੱਤੇ ਕਦੇ ਨਾਕਾਮੀ ਦੇ ਦੋਸ਼ ਲੱਗਣਾ ਆਮ ਗੱਲ ਹੈ, ਪਰ ਇਸ ਵਾਰ ਹਮਲਾ ਬਾਹਰੋਂ ਨਹੀਂ ਸਗੋਂ ਉਹਨਾਂ ਦੇ ਆਪਣੇ ਘਰ ਦੇ ਅੰਦਰੋਂ ਹੋਇਆ। ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਨੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਅਤੇ ਮੌਜੂਦਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਗੰਭੀਰ ਦੋਸ਼ ਲਗਾਏ ਨੇ। ਨਾਲ ਹੀ ਉਹਨਾਂ ਨੇ ਆਪਣੇ ਪਿਤਾ ਜੋ ਬਾਈਡਨ ਦੇ ਰਾਸ਼ਟਰਪਤੀ ਕਾਰਜਕਾਲ ਦੇ ਦੌਰਾਨ ਅਫਗਾਨਿਸਤਾਨ ਨੀਤੀ ਜਿਹੜੀ ਹੈ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ ਵੀ ਸਵਾਲ ਉਠਾਏ ਹੈ। ਹੰਟਰ ਬਾਈਡਨ ਦੇ ਇਸ ਇੰਟਰਵਿਊ ਨੇ ਅਮਰੀਕੀ ਸਿਆਸਤ ਦੇ ਵਿੱਚ ਇੱਕ ਨਵਾਂ ਤੂਫਾਨ ਖੜ੍ਹਾ ਕਰਕੇ ਰੱਖ ਦਿੱਤਾ ਹੈ। ਹੰਟਰ ਬਾਈਡਨ ਨੇ ਦੀ ਸ਼ਾਨ ਰਾਇਨ ਸ਼ੋਅ ਦੇ ਪੰਜ ਅਸ਼ਾਰੀਆ ਪੰਜ ਘੰਟੇ ਪੋਡਕਾਸਟ ਇੰਟਰਵਿਊ ਦੇ ਵਿੱਚ ਘਰ, ਪਰਿਵਾਰ, ਕਾਰੋਬਾਰ ਤੇ ਰਾਜਨੀਤੀ ਤੋਂ ਲੈ ਕੇ ਵਿਦੇਸ਼ੀ ਵਪਾਰਕ ਸੰਬੰਧਾਂ ਤੱਕ ਕਈ ਮੁੱਦਿਆਂ ਦੇ ਉੱਤੇ ਸਨਸਨੀਖੇਜ਼ ਖੁਲਾਸੇ ਕੀਤੇ ਹੈ। ਹੰਟਰ ਨੇ ਕਿਹਾ ਕਿ ਓਬਾਮਾ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਦਬਾਅ ਜਿਹੜਾ ਬਣਾਇਆ ਸੀ ਤੇ ਜਿਸ ਦੇ ਕਾਰਨ ਉਹਨਾਂ ਦਾ ਕੈਰੀਅਰ ਜਿਹੜਾ ਖਰਾਬ ਹੋਇਆ ਤੇ ਅੱਜ ਉਹਨਾਂ ਦੇ ਉੱਤੇ ਇੱਕ ਸੌ ਚੌਂਤੀ ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੈ। ਟਰੰਪ ਪਰਿਵਾਰ ਦੇ ਉੱਤੇ ਨਿਸ਼ਾਨਾ ਸੇਧਦਿਆਂ ਕਿਹਾ ਕਿ ਹੰਟਰ ਬਾਈਡਨ ਨੇ ਟਰੰਪ ਅਤੇ ਉਹਨਾਂ ਦੇ ਬੇਟੇ ਬੇਟੀਆਂ ਜਿਹੜੀਆਂ ਨੇ ਡਾਨ ਜੂਨੀਅਰ ਅਤੇ ਐਰਿਕ ਜਿਹੜੀ ਹੈ ਤੇ ਐਰਿਕ ਟਰੰਪ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਟਰੰਪ ਪਰਿਵਾਰ ਰਾਸ਼ਟਰਪਤੀ ਅਹੁਦੇ ਦੀ ਵਰਤੋਂ ਮਹਿੰਗੇ ਕਲੱਬਾਂ ਦੀ ਮੈਂਬਰਸ਼ਿਪ ਤੋਂ ਲੈ ਕੇ ਸਾਊਦੀ ਅਰਬ, ਯੂਏਈ, ਕਤਰ ਅਤੇ ਸਰਬੀਆ ਤੱਕ ਰੀਅਲ ਅਸਟੇਟ ਪ੍ਰੋਜੈਕਟ ਜਿਹੜਾ ਲੈਣ ਦੇ ਲਈ ਕਰਦਾ ਹੈ। ਉਹਨਾਂ ਅੱਗੇ ਕਿਹਾ ਕਿ ਇਹ ਭ੍ਰਿਸ਼ਟਾਚਾਰ ਦਾ ਸਿਰਫ ਇੱਕ ਨਮੂਨਾ ਹੈ। ਜੇਕਰ ਟਰੰਪ ਪਰਿਵਾਰ ਵਾਈਟ ਹਾਊਸ ਛੱਡਦੇ ਵਕਤ ਜਿਹੜਾ ਤਾਂਬੇ ਦੀਆਂ ਪਾਈਪਾਂ ਵੀ ਉਖਾੜ ਲੈ ਜਾਵੇ ਤਾਂ ਹੈਰਾਨੀ ਨਹੀਂ ਹੋਣ ਵਾਲੀ ਹੋਣੀ ਚਾਹੀਦੀ ਹੈ। ਓਬਾਮਾ ਦੀ ਟੀਮ ਦੇ ਉੱਤੇ ਉਹਨੇ ਦੋਸ਼ ਲਗਾਏ ਨੇ, ਕਹਿੰਦਾ ਹੈ ਕਿ ਹੰਟਰ ਨੇ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਬਰਾਕ ਓਬਾਮਾ ਰਾਸ਼ਟਰਪਤੀ ਤੇ ਜੋ ਬਾਈਡਨ ਉਪ ਰਾਸ਼ਟਰਪਤੀ ਬਣੇ ਸਨ, ਉਦੋਂ ਓਬਾਮਾ ਦੇ ਸਲਾਹਕਾਰਾਂ ਨੇ ਹੰਟਰ ਦੇ ਘਰੇਲੂ ਲੋਬਿੰਗ ਕੰਮ ਦੇ ਉੱਤੇ ਇਤਰਾਜ਼ ਜਤਾਇਆ ਸੀ। ਉਸ ਸਮੇਂ ਉਹ ਚੌਦਾਂ ਪੰਦਰਾਂ ਧਾਰਮਿਕ ਯੂਨੀਵਰਸਿਟੀਆਂ ਨੂੰ ਸਲਾਹ ਦੇ ਰਹੇ ਸਨ। ਉੱਪਰੋਂ ਬਣਾਏ ਗਏ ਦਬਾਅ ਦੇ ਕਾਰਨ ਉਹਨਾਂ ਨੂੰ ਆਪਣਾ ਕੰਮ ਛੱਡਣਾ ਪਿਆ। ਹੰਟਰ ਨੇ ਕਿਹਾ ਕਿ ਬਿਨਾਂ ਕਿਸੇ ਪੱਕੀ ਆਮਦਨ ਦੇ ਤਿੰਨ ਬੇਟੀਆਂ ਦੇ ਮਹਿੰਗੇ ਪ੍ਰਾਈਵੇਟ ਸਕੂਲ ਦੀ ਫੀਸ ਭਰਨੀ ਤੇ ਕੈਰੀਅਰ ਦੁਬਾਰਾ ਸ਼ੁਰੂ ਕਰਨਾ ਬਹੁਤ ਮੁਸ਼ਕਲ ਦੌਰ ਸੀ। ਸਭ ਕੁਝ ਬਿਖਰ ਗਿਆ ਸੀ। ਕਿਸ ਫੈਸਲੇ ਨੂੰ ਦੱਸਿਆ ਉਹਨੇ ਗਲਤ ਹੈ? ਹੰਟਰ ਨੇ ਮੰਨਿਆ ਕਿ ਵੀਹ ਸੌ ਚੌਦਾਂ ਦੇ ਵਿੱਚ ਯੂਕਰੇਨੀ ਗੈਸ ਕੰਪਨੀ ਜਿਹੜੀ ਹੈ ਬੁਰਿਸਮਾ ਹੋਲਡਿੰਗਜ਼ ਦੇ ਬੋਰਡ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਸੀ। ਯੂਕਰੇਨ ਭ੍ਰਿਸ਼ਟਾਚਾਰ ਦਾ ਗੜ੍ਹ ਹੈ ਤੇ ਮੈਂ ਬਹੁਤ ਭੋਲਾ ਸੀ। ਉਹਨਾਂ ਦੱਸਿਆ ਕਿ ਵਕੀਲਾਂ ਦੀ ਫੀਸ ਅਤੇ ਲੰਬੀਆਂ ਜਾਂਚਾਂ ਨੇ ਉਹਨਾਂ ਦੀ ਭਾਰੀ ਜਿਹੜੀ ਕਰਜ਼ੇ ਦੇ ਵਿੱਚ ਉਹਨਾਂ ਨੂੰ ਧੱਕ ਦਿੱਤਾ ਹੈ। ਵਿਦੇਸ਼ ਨੀਤੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਆ। ਅਫਗਾਨਿਸਤਾਨ ਤੋਂ ਅਮਰੀਕਾ ਅਫਗਾਨਿਸਤਾਨ ਤੋਂ ਅਮਰੀਕੀ ਸੈਨਿਕਾਂ ਦੀ ਵਾਪਸੀ ਦੇ ਉੱਤੇ ਗੱਲ ਕਰਦਿਆਂ ਹੰਟਰ ਨੇ ਕਿਹਾ ਕਿ ਇਹ ਸਭ ਤੋਂ ਵੱਡੀ ਅਸਫਲਤਾ ਸੀ। ਤੇਰਾਂ ਅਮਰੀਕੀ ਸੈਨਿਕ ਮਾਰੇ ਗਏ, ਇਸ ਨੂੰ ਕਿਤੇ ਬਿਹਤਰ ਤਰੀਕੇ ਦੇ ਨਾਲ ਸੰਭਾਲਿਆ ਜਾ ਸਕਦਾ ਸੀ। ਉੱਥੇ ਹੀ ਗੈਰ ਕਾਨੂੰਨੀ ਪ੍ਰਵਾਸ ਦੇ ਬਾਰੇ ਉਹਨਾਂ ਕਿਹਾ ਕਿ ਅਮਰੀਕਾ ਨੂੰ ਪ੍ਰਵਾਸੀਆਂ ਦੀ ਲੋੜ ਹੈ, ਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਉਣ ਵਾਲਿਆਂ ਨੂੰ ਸਾਧਨਾਂ ਉੱਤੇ ਬੋਝ ਨਹੀਂ ਬਣ-, ਬਣਨ ਦੇਣਾ ਚਾਹੀਦਾ ਹੈ। ਦੂਸਰੇ ਪਾਸੇ ਬ੍ਰਿਟੇਨ ਦੇ ਵਿੱਚ ਮੁਨੀਰ ਦੇ ਗੁੰਡਿਆਂ ਦੀ ਗੁੰਡਾਗਰਦੀ ਨਜ਼ਰ ਆਈ ਹੈ। ਇਮਰਾਨ ਦੇ ਸਲਾਹਕਾਰ ਦਾ ਨੱਕ ਜਬਾੜਾ ਤੋੜ ਦਿੱਤਾ ਤੇ ਹਸਪਤਾਲ ਦੇ ਵਿੱਚ ਭਰਤੀ ਹੈ। ਬ੍ਰਿਟੇਨ ਦੇ ਵਿੱਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਸਲਾਹਕਾਰ ਮਿਰਜ਼ਾ ਸ਼ਹਿਜ਼ਾਦ ਅਕਬਰ ਦੇ ਉੱਤੇ ਹਮਲਾ ਹੋਇਆ। ਕੁਝ ਨਕਾਬਪੋਸ਼ ਲੋਕਾਂ ਨੇ ਉਹਨਾਂ ਦੇ ਘਰ ਦੇ ਨੇੜੇ ਉਹਨਾਂ ਦੇ ਅਚਾਨਕ ਹਮਲਾ ਕਰ ਦਿੱਤਾ ਤੇ ਚਿਹਰੇ ਦੇ ਉੱਤੇ ਜ਼ੋਰਦਾਰ ਵਾਰ ਕੀਤੇ ਹੈ। ਇਸ ਦੇ ਕਾਰਨ ਉਹਨਾਂ ਦੇ ਨੱਕ ਤੇ ਜਬਾੜੇ ਦੇ ਵਿੱਚ ਫ੍ਰੈਕਚਰ ਹੋਇਆ ਹੈ। ਅਕਬਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਸ ਹਮਲਾ ਪਾਕਿਸਤਾਨ ਦੇ ਰੱਖਿਆ ਮੁਖੀ ਫੀਲਡ ਮਾਰਸ਼ਲ ਅਸੀਮ ਮੁਨੀਰ ਦੇ ਇਸ਼ਾਰੇ ਦੇ ਉੱਤੇ ਹੋਇਆ। ਅਕਬਰ ਇਮਰਾਨ ਖਾਨ ਸਰਕਾਰ ਦੇ ਵਿੱਚ ਸਲਾਹਕਾਰ ਰਹਿ ਚੁੱਕੇ ਨੇ। ਉਹ ਪਾਕਿਸਤਾਨ ਦੇ ਰੱਖਿਆ ਮੁਖੀ ਅਸੀਮ ਮੁਨੀਰ ਅਤੇ ਉੱਥੋਂ ਦੇ ਮਨੁੱਖੀ ਅਧਿਕਾਰਾਂ ਦੀ ਸਥਿਤੀ ਦੀ ਖੁੱਲ੍ਹ ਕੇ ਆਲੋਚਨਾ ਕਰਦੇ ਨੇ। ਹਾਲ ਹੀ ਦੇ ਵਿੱਚ ਮੁਨੀਰ ਦੇ ਖਿਲਾਫ ਉਹਨਾਂ ਦਾ ਇੱਕ ਭਾਸ਼ਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ। ਇਸ ਤੋਂ ਬਾਅਦ ਪਾਕਿਸਤਾਨ ਸਰਕਾਰ ਨੇ ਉਹਨਾਂ ਨੂੰ ਬ੍ਰਿਟੇਨ ਤੋਂ ਪਾਕਿਸਤਾਨ ਵਾਪਸ ਲਿਆਉਣ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਹੈ। ਸਮਰਥਕਾਂ ਦਾ ਦੋਸ਼ ਹੈ ਕਿ ਇਹ ਹਮਲਾ ਟਰਾਂਸਨੈਸ਼ਨਲ ਦਮਨ ਯਾਨੀ ਕਿ ਦੇਸ਼ ਤੋਂ ਬਾਹਰ ਜ਼ੁਲਮ ਦਾ ਮਾਮਲਾ ਹੈ, ਜਿੱਥੇ ਪਾਕਿਸਤਾਨੀ ਫੌਜ ਦੇ ਆਲੋਚਕਾਂ ਨੂੰ ਦੇਸ਼ ਤੋਂ ਬਾਹਰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਐਪਸਟੀਨ ਫਾਈਲ ਦੇ ਵਿੱਚ ਨਵਾਂ ਧਮਾਕਾ ਹੋ ਗਿਆ। ਦਸ ਲੱਖ ਤੋਂ ਵੱਧ ਜਿਹੜੇ ਨੇ ਨਵੇਂ ਦਸਤਾਵੇਜ਼ ਮਿਲਣ ਦੇ ਨਾਲ ਅਮਰੀਕਾ 'ਚ ਹਲਚਲ ਜਿਹੜੀ ਮਚ ਗਈ ਹੈ। ਅਮਰੀਕਾ ਦੇ ਵਿੱਚ ਜੈਫਰੀ ਐਪਸਟੀਨ ਦੇ ਨਾਲ ਜੁੜੇ ਮਾਮਲੇ ਨੇ ਇੱਕ ਵਾਰ ਫਿਰ ਸੁਰ ਜਿਹੜੀਆਂ ਸੁਰਖੀਆਂ ਬਟੋਰ ਲਈਆਂ। ਨਿਆਂ ਵਿਭਾਗ ਨੇ ਬੁੱਧਵਾਰ ਕੱਲ੍ਹ ਬੀਤੇ 'ਚ ਐਲਾਨ ਕੀਤਾ ਕਿ ਐਪਸਟੀਨ ਦੇ ਨਾਲ ਸੰਬੰਧਿਤ ਦਸ ਲੱਖ ਤੋਂ ਵੱਧ ਨਵੇਂ ਦਸਤਾਵੇਜ਼ ਮਿਲੇ ਨੇ, ਜਿਨ੍ਹਾਂ ਨੂੰ ਜਨਤਕ ਕਰਨ ਦੇ ਵਿੱਚ ਹੁਣ ਹੋਰ ਦੇਰੀ ਹੋ ਸਕਦੀ ਹੈ। ਇਹ ਦਸਤਾਵੇਜ਼ ਇੰਨੇ ਵੱਡੇ ਪੱਧਰ ਦੇ ਉੱਤੇ ਨੇ ਕਿ ਇਹਨਾਂ ਦੀਆਂ ਸਮੀਖਿਆ ਕਰਨ ਤੇ ਲੋੜੀਂਦੀਆਂ ਤਬਦੀਲੀਆਂ ਕਰਨ ਦੇ ਵਿੱਚ ਕੁਝ ਹਫ਼ਤੇ ਲੱਗ ਸਕਦੇ ਹੈ। ਇਹ ਖੁਲਾਸਾ ਅਜਿਹੇ ਸਮੇਂ ਹੋਇਆ ਜਦੋਂ ਕਾਂਗਰਸ ਨੇ ਉੱਨੀ ਦਸੰਬਰ ਦੀ ਡੈੱਡਲਾਈਨ ਤੈਅ ਕੀਤੀ ਸੀ ਕਿ ਸਾਰੀਆਂ ਐਪਸਟੀਨ ਫਾਈਲਾਂ ਜਾਰੀ ਕਰ ਦਿੱਤੀਆਂ ਜਾਣ, ਪਰ ਹੁਣ ਇਹ ਪ੍ਰਕਿਰਿਆ ਹੋਰ ਲੰਬੀ ਖਿੱਚੀ ਗਈ ਹੈ। ਨਿਆਂ ਵਿਭਾਗ ਦਾ ਕਹਿਣਾ ਹੈ ਕਿ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੇ ਯੂ ਐਸ ਅਟਾਰਨੀ ਆਫਿਸ ਅਤੇ ਐਫ ਬੀ ਆਈ ਨੇ ਇਹ ਵਾਧੂ ਦਸਤਾਵੇਜ਼ ਲੱਭੇ ਨੇ। ਨਿਆਂ ਵਿਭਾਗ ਨੇ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਦੱਖਣੀ ਨਿਊਯਾਰਕ ਜ਼ਿਲ੍ਹੇ ਦੇ ਯੂ ਐਸ ਅਟਾਰਨੀ ਤੇ ਐਫ ਬੀ ਆਈ ਨੇ ਮਿਲ ਕੇ ਇਹ ਦਸ ਲੱਖ ਤੋਂ ਵੱਧ ਦਸਤਾਵੇਜ਼ ਲੱਭੇ ਹੈ ਜੋ ਐਪਸਟੀ ਐਪਸਟੀਨ ਜਿਹੜੀ ਮਾਮਲੇ ਦੇ ਨਾਲ ਜੁੜੇ ਹੋ ਸਕਦੇ ਨੇ। ਵਿਭਾਗ ਨੇ ਇਹ ਨਹੀਂ ਦੱਸਿਆ ਕਿ ਇਹ ਦਸਤਾਵੇਜ਼ ਕਦੋਂ ਮਿਲੇ ਜਾਂ ਕਦੋਂ ਉਹਨਾਂ ਨੂੰ ਸੂਚਿਤ ਜਿਹੜਾ ਸੂਚਨਾ ਦਿੱਤੀ ਗਈ ਹੈ। ਹਾਲਾਂਕਿ ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦੇ ਵਕੀਲ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਜੋ ਇਹਨਾਂ ਦਸਤਾਵੇਜ਼ਾਂ ਦੀ ਸਮੀਖਿਆ ਕੀਤੀ ਜਾ ਸਕੇ ਤੇ ਕਾਨੂੰਨ ਦੇ ਮੁਤਾਬਕ ਜ਼ਰੂਰੀ ਰੈਡੀਕੇਸ਼ਨ ਜਿਹੜੀ ਹੈ ਨਾਂ ਜਾਂ ਸੰਵੇਦਨਸ਼ੀਲ ਜਾਣਕਾਰੀ ਹਟਾਉਣਾ ਕਿਤੇ ਕੀਤੇ ਜਾਣ ਕੰਮ। ਇਹ ਰੈਡੀਕੇਸ਼ਨ ਜਿਹੜੇ ਨੇ ਮੁੱਖ ਤੌਰ ਦੇ ਉੱਤੇ ਪੀੜਤਾਂ ਦੀ ਸੁਰੱਖਿਆ ਦੇ ਲਈ ਹੁੰਦੇ ਹੈ ਤਾਂ ਜੋ ਉਹਨਾਂ ਦੀ ਪਛਾਣ ਉਜਾਗਰ ਨਾ ਹੋ ਸਕੇ। ਨਿਆਂ ਵਿਭਾਗ ਨੇ ਸਾਫ਼ ਕਿਹਾ ਕਿ ਦਸਤਾਵੇਜ਼ਾਂ ਦੀ ਭਾਰੀ ਮਾਤਰਾ ਕਾਰਨ ਪੂਰੀ ਰਿਲੀਜ਼ ਦੇ ਵਿੱਚ ਕੁਝ ਹੋਰ ਹਫ਼ਤੇ ਲੱਗਣਗੇ। ਵਿਭਾਗ ਨੇ ਕਿਹਾ ਕਿ ਅਸੀਂ ਦਸਤਾਵੇਜ਼ ਜਿੰਨੀ ਜਲਦੀ ਹੋ ਸਕੇ ਜਾਰੀ ਕਰਾਂਗੇ। ਇੰਨੀ ਵੱਡੀ ਗਿਣਤੀ ਦੇ ਵਿੱਚ ਸਮੱਗਰੀ ਹੋਣ ਦੇ ਕਾਰਨ ਇਹ ਪ੍ਰਕਿਰਿਆ ਕੁਝ ਹਫ਼ਤਿਆਂ ਦੀ ਹੋ ਸਕਦੀ ਹੈ। ਇਹ ਦੇਰੀ ਕਾਂਗਰਸ ਦੇ ਵੱਲੋਂ ਪਿਛਲੇ ਮਹੀਨੇ ਪਾਸ ਕੀਤੇ ਗਏ ਕਾਨੂੰਨ ਦੀ ਡੈੱਡਲਾਈਨ ਤੋਂ ਅੱਗੇ ਦੀ ਹੈ। ਉਹ ਕਾਨੂੰਨ ਲਗਭਗ ਸਰਬਸੰਮਤੀ ਦੇ ਨਾਲ ਪਾਸ ਹੋਇਆ ਸੀ। ਇਸ ਦੇ ਵਿੱਚ ਸਾਰੀਆਂ ਐਪਸਟੀਨ ਫਾਈਲਾਂ ਜਲਦੀ ਜਾਰੀ ਕਰਨ ਦਾ ਪ੍ਰਬੰਧ ਸੀ। ਪਹਿਲਾਂ ਹੀ ਕੁਝ ਬੈਂਚਾਂ ਦੇ ਵਿੱਚ ਹਜ਼ਾਰਾਂ ਦਸਤਾਵੇਜ਼ ਜਾਰੀ ਕੀਤੇ ਜਾ ਚੁੱਕੇ ਹੈ, ਪਰ ਹੁਣ ਇਹ ਨਵੇਂ ਮਿਲੇ ਦਸਤਾਵੇਜ਼ ਪੂਰੀ ਤਸਵੀਰ ਬਦਲ ਸਕਦੇ ਨੇ। ਨਿਆਂ ਵਿਭਾਗ ਨੇ ਵਾਅਦਾ ਕੀਤਾ ਹੈ ਕਿ ਕਾਨੂੰਨ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇਗੀ ਤੇ ਦਸਤਾਵੇਜ਼ ਜਲਦੀ ਤੋਂ ਜਲਦੀ ਜਨਤਕ ਕੀਤੇ ਜਾਣਗੇ। ਪਰ ਇਸ ਦੇਰੀ ਦੇ ਨਾਲ ਕਈ ਸਵਾਲ ਜਿਹੜੇ ਉੱਠ ਰਹੇ ਨੇ, ਇੰਨੇ ਵੱਡੇ ਪੱਧਰ ਦੇ ਉੱਤੇ ਦਸਤਾਵੇਜ਼ ਪਹਿਲਾਂ ਕਿਉਂ ਨਹੀਂ ਮਿਲੇ? ਵਿਭਾਗ ਦਾ ਕਹਿਣਾ ਹੈ ਕਿ ਉਹ ਪੀੜਤਾਂ ਦੀ ਸੁਰੱਖਿਆ ਨੂੰ ਸਭ ਤੋਂ ਉੱਪਰ ਰੱਖ ਰਹੇ ਨੇ ਤੇ ਇਸੇ ਕਰਕੇ ਹੀ ਹਰ ਦਸਤਾਵੇਜ਼ ਦੀ ਬਾਰੀਕੀ ਦੇ ਨਾਲ ਜਾਂਚ ਜਿਹੜੀ ਹੋ ਰਹੀ ਹੈ। ਆਖਰੀ ਖਬਰਾਂ ਵੱਲ ਨੂੰ ਵਧੀਏ ਤੇ ਅਪਮਾਨਜਨਕ ਕਾਰਵਾਈ ਨੇ ਕਾਰਵਾਈਆਂ ਨੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਥਾਈਲੈਂਡ ਕੰਬੋਡੀਆ ਸਰਹੱਦ ਦੇ ਉੱਤੇ ਵਿਸ਼ਨੂੰ ਦੀ ਮੂਰਤੀ ਢਾਉਣ ਦੀ ਜਿਹੜੀ ਭਾਰਤ ਨੇ ਨਿੰਦਾ ਕੀਤੀ ਹੈ। ਭਾਰਤ ਨੇ ਬੁੱਧਵਾਰ ਕੱਲ੍ਹ ਰਾਤ ਕੱਲ੍ਹ ਸ਼ਾਮ ਜਿਹੜਾ ਜੋ ਕੁਝ ਵੀ ਵਾਪਰਿਆ ਉਹਦੀ ਵੀਡੀਓ ਵੀ ਵਾਇਰਲ ਹੋਈ ਹੈ।
ਥਾਈਲੈਂਡ ਤੇ ਕੰਬੋਡੀਆ ਵਿਚਕਾਰ ਚੱਲ ਰਹੇ ਸਰਹੱਦੀ ਤਣਾਅ ਦੇ ਵਿਚਕਾਰ ਕੰਬੋਡੀਆ ਦੇ ਇੱਕ ਮੰਦਰ ਕੰਪਲੈਕਸ ਦੇ ਵਿੱਚ ਇੱਕ ਹਿੰਦੂ ਦੇਵਤੇ ਦੀ ਮੂਰਤੀ ਨੂੰ ਢਾਉਣ ਦੀ ਸਖਤ ਨਿੰਦਾ ਹੋਈ ਹੈ। ਇਸ ਕਾਰਵਾਈ ਨੂੰ ਦੁਨੀਆ ਭਰ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਡੂੰਘਾ ਨਿਰਾਦਰ ਅਤੇ ਠੇਸ ਪਹੁੰਚਾਉਣ ਵਾਲਾ ਦੱਸਿਆ ਗਿਆ ਹੈ। ਵਿਵਾਦਤ ਜਿਹੜਾ ਸਰਹੱਦੀ ਖੇਤਰ ਦੇ ਵਿੱਚ ਥਾਈ ਫੌਜ ਦੁਆਰਾ ਮੂਰਤੀ ਨੂੰ ਢਾਹ ਦਿੱਤੇ ਜਾਣ ਦੀਆਂ ਰਿਪੋਰਟਾਂ ਤੇ ਪ੍ਰਤੀਕਿਰਿਆ ਦਿੰਦੇ ਹੋਏ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਜਿਹੀਆਂ ਕਾਰਵਾਈਆਂ ਅਸਵੀਕਾਰਯੋਗ ਹਨ ਤੇ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਹਿੰਦੂ ਤੇ ਬੋਧੀ ਦੇਵਤਿਆਂ ਨੂੰ ਪੂਰੇ ਖੇਤਰ ਦੇ ਵਿੱਚ ਸਤਿਕਾਰਿਆ ਜਾਂਦਾ ਹੈ ਤੇ ਇੱਕ ਸਾਂਝੀ ਸੱਭਿਅਤਾ ਵਿਰਾਸਤ ਨੂੰ ਦਰਸਾਉਂਦੇ ਨੇ। ਇਸ ਦਾ ਖੇਤਰੀ ਵਿਵਾਦ ਦੀ ਪਰਵਾਹ ਕੀਤੇ ਬਿਨਾਂ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ। ਪਰ ਦੂਸਰੇ ਪਾਸੇ ਅਫਗਾਨਿਸਤਾਨ ਦੇ ਵਿੱਚ ਵੀ ਦੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਸੀ ਉਦੋਂ ਬੁੱਧ ਦੀ ਜਿਹੜੀ ਮੂਰਤੀ ਉਹ ਕਿਵੇਂ ਤੋੜੀ ਫੋੜੀ ਗਈ ਹੈ, ਉਹਦਾ ਨਾਮ ਹੀ ਨਿਸ਼ਾਨ ਜਿਹੜਾ ਖਤਮ ਕਰ ਦਿੱਤਾ ਗਿਆ। ਚੀਨ ਨੇ ਬਣਾਤੀ ਹੈ ਦੁਨੀਆ ਦੀ ਪਹਿਲੀ ਜਿਹੜੀ ਹੈ ਅਨਮੈਨਡ ਫੈਕਟਰੀ, ਬੰਦੇ ਤੋਂ ਬਗੈਰ ਹੀ ਫੈਕਟਰੀ ਬਣਾਤੀ, ਬਿਨਾਂ ਕਿਸੇ ਇਨਸਾਨੀ ਦਖਲ ਦੇ ਚੌਵੀ ਘੰਟੇ ਹੋ ਰਿਹਾ ਉਹਦੇ ਉੱਤੇ ਕੰਮ। ਆਖਰੀ ਖਬਰ ਹੈ, ਟੈਕਨੋਲੋਜੀ ਦੇ ਖੇਤਰ ਦੇ ਵਿੱਚ ਚੀਨ ਨੂੰ ਇੱਕ ਵਿਕਸਿਤ ਦੇਸ਼ ਮੰਨਿਆ ਗਿਆ ਤੇ ਜਿਹੜੀਆਂ ਮਸ਼ੀਨਾਂ ਜਾਂ ਉਪਕਰਨ ਬਣਾਉਣਾ ਕਈ ਦੇਸ਼ਾਂ ਦੇ ਲਈ ਹਾਲੇ ਵੀ ਇੱਕ ਸੁਪਨਾ ਹੈ, ਉਹਨਾਂ ਨੂੰ ਚੀਨ ਇਸ ਸਮੇਂ ਬਣਾ ਕੇ ਵਰਤ ਵੀ ਰਿਹਾ ਹੈ। ਇਸੇ ਦੌਰਾਨ ਚੀਨ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਹਰ ਕੋਈ ਦੰਗ ਰਿਹਾ। ਚੀਨ ਨੇ ਸ਼ਿਨਜਿਆਂਗ ਦੇ ਅਰਾਲ ਸ਼ਹਿਰ ਦੇ ਵਿੱਚ ਇੱਕ ਅਤੀ ਆਧੁਨਿਕ ਮਨੁੱਖ ਰਹਿਤ ਟੈਕਸਟਾਈਲ ਜਿਹੜੀ ਹੈ, ਜਿੱਥੋਂ ਕੱਪੜਾ ਜਿਹੜਾ ਤਿਆਰ ਕੀਤਾ ਜਾਂਦਾ, ਟੈਕਸਟਾਈਲ ਫੈਕਟਰੀ ਸ਼ੁਰੂ ਕੀਤੀ ਹੈ, ਜੋ ਪੂਰੀ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਅਤੇ ਆਟੋਮੇਸ਼ਨ ਦੇ ਉੱਤੇ ਆਧਾਰਿਤ ਹੈ। ਤੇਈ ਦਸੰਬਰ ਨੂੰ ਜਾਰੀ ਕੀਤੀ ਗਈ ਇੱਕ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਇਹ ਫੈਕਟਰੀ ਬਿਨਾਂ ਕਿਸੇ ਮਨੁੱਖੀ ਦਖਲ ਦੇ ਦਿਨ ਰਾਤ ਕੰਮ ਕਰ ਰਹੀ ਹੈ। ਇਸ ਫੈਕਟਰੀ ਦੇ ਵਿੱਚ ਪੰਜ ਹਜ਼ਾਰ ਏ ਆਈ ਸੰਚਾਲਿਤ ਲੂਮਜ਼ ਲਗਾਏ ਗਏ ਨੇ, ਜੋ ਲਗਾਤਾਰ ਬਿਨਾਂ ਰੁਕੇ ਹਰ ਦਿਨ ਚੱਲਦੇ ਨੇ ਤੇ ਇੱਥੇ ਇੱਕ ਵੀ ਇਨਸਾਨ ਮਜ਼ਦੂਰ ਜਿਹੜਾ ਮੌਜੂਦ ਨਹੀਂ ਹੁੰਦਾ ਤੇ ਸਾਰਾ ਨਿਰਮਾਣ ਕਾਰਜ ਮਸ਼ੀਨਾਂ ਦੇ ਦੁਆਰਾ ਹੀ ਕੀਤਾ ਜਾਂਦਾ ਹੈ। ਜਾਣਕਾਰੀ ਅਨੁਸਾਰ ਇਹ ਫੈਕਟਰੀ ਗਿਆਰਾਂ ਦਸੰਬਰ ਤੋਂ ਜਿਹੜੀ ਸ਼ੁਰੂ ਹੋਈ ਹੈ ਤੇ ਬਹੁਤ ਹੀ ਕੁਸ਼ਲਤਾ ਤੇ ਸਥਿਰਤਾ ਦੇ ਨਾਲ ਕੱਪੜੇ ਦੇ ਵੱਡੇ ਰੋਲ ਤਿਆਰ ਕਰ ਰਹੀ ਹੈ। ਇਹ project Xinjiang Production and Construction Corps ਦੁਆਰਾ ਬਣਾਇਆ ਗਿਆ ਹੈ, ਜੋ ਪਹਿਲਾਂ ਹੀ ਅਮਰੀਕੀ ਪਾਬੰਦੀਆਂ ਦਾ ਸਾਹਮਣਾ ਕਰ ਰਿਹਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਕਟਰੀ ਅਮਰੀਕਾ ਦੇ Uyghur forcel forced Labour Prevention Act ਵਰਗੇ ਕਾਨੂੰਨਾਂ ਦੇ ਜਵਾਬ ਦੇ ਵਿੱਚ ਖੜ੍ਹੀ ਕੀਤੀ ਗਈ ਹੈ, ਜੋ ਸ਼ਿਨਜਿਆਂਗ ਦੇ ਕੱਪੜਾ ਉਦਯੋਗ ਨੂੰ ਨਿਸ਼ਾਨਾ ਬਣਾਉਂਦੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇਸ ਵੀਡੀਓ ਨੂੰ ਕਾਫੀ ਸ਼ੇਅਰ ਕੀਤਾ ਜਾ ਰਿਹਾ ਹੈ। ਚਰਚਾ ਹੈ ਕਿ ਜਿੱਥੇ ਅਮਰੀਕਾ ਦੇ ਵਿੱਚ ਵੱਖ-ਵੱਖ ਏਜੰਸੀਆਂ ਤੋਂ ਮਨਜ਼ੂਰੀਆਂ ਲੈਣ ਕਾਰਨ ਅਜਿਹੀ ਫੈਕਟਰੀ ਬਣਾਉਣ ਦੇ ਵਿੱਚ ਸੱਤ ਸਾਲ ਲੱਗ ਸਕਦੇ ਸਨ ਹਨ, ਉੱਥੇ ਚੀਨ ਨੇ ਏ ਆਈ ਦੀ ਵਰਤੋਂ ਕਰਕੇ ਇਸ ਨੂੰ ਤਿਆਰ ਜਿਹੜਾ ਕਰ ਲਿਆ ਹੈ। ਜੀ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ। ਪੱਚੀ ਦਸੰਬਰ ਵੀਹ ਸੌ ਪੱਚੀ ਦਾ ਦਿਹਾੜਾ, ਵੀਰਵਾਰ ਵਾਲਾ ਦਿਨ, ਤੇ ਮੈਨੂੰ ਦਿਓ ਇੱਥੇ ਹੀ ਆਗਿਆ। ਕੱਲ੍ਹ ਨੂੰ ਮਿਲਣ ਦੇ ਵਾਅਦੇ ਦੇ ਨਾਲ ਫਿਰ ਹੋਵੇਗੀ ਮੁਲਾਕਾਤ। ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਇਸ ਦੇ ਨਾਲ ਹੀ ਹੈ ਦੋਸਤੋ, ਸਤਿ ਸ਼੍ਰੀ ਅਕਾਲ ਜੀ।